ਵੀ ਪੀਆਰ ਹੋ ਕੇ ਜਾ ਸਕਦਾ, ਪੋਸੀਬਲ ਹੈ?
ਹਾਂ, ਬਿਲਕੁਲ ਪੋਸੀਬਲ ਹੈਗਾ ਜੀ। ਤੁਸੀਂ ਪ੍ਰੋਫੈਸ਼ਨਲ ਕੁਛ ਇੱਕ ਇਹੋ ਜਿਹੇ ਹੈਗੇ ਨੇ, ਜਿਵੇਂ ਡਾਕਟਰ ਹੈਗੇ ਆ, ਇੰਜੀਨੀਅਰ ਹੈਗੇ ਆ, ਉਹ ਪ੍ਰੋਫੈਸ਼ਨਲ ਇਹੋ ਜਿਹੇ ਕਿੱਤੇ ਨੇ ਜਿਨ੍ਹਾਂ ਨੂੰ ਵਾਕਈ ਉੱਥੇ ਲੋੜ ਹੈਗੀ ਆ, ਉਹਨਾਂ ਨੂੰ ਆਪਦੇ ਦੇਸ਼ 'ਚ ਹੀ ਬਹੁਤ ਲੋੜ ਹੁੰਦੀ ਹੈ।
ਹੂੰ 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 ਓਕੇ।
ਆ ਏਸੀ ਟੈਕਨੀਸ਼ੀਅਨ, ਜ਼ਰੂਰੀ ਨਹੀਂ ਡਾਕਟਰ ਇੰਜੀਨੀਅਰ ਹੀ ਹੋਵੇ, ਏਸੀ ਟੈਕਨੀਸ਼ੀਅਨ ਹੋ ਗਿਆ, ਪੇਂਟਰ ਹੋ ਗਿਆ, ਕਾਰਪੈਂਟਰ ਹੋ ਗਿਆ, ਜਿਹਦੇ ਕੋਲੇ ਪ੍ਰੋਪਰ ਉਹਦੀ ਐਜੂਕੇਸ਼ਨ ਇੰਡੀਆ ਦੀ ਲਈ ਹੋਈ ਹੈਗੀ ਹੈ, ਬੈਂਕ ਦੇ ਵਿੱਚ ਸੈਲਰੀ ਆਉਂਦੀ ਹੈ ਤੇ ਤੁਸੀਂ ਜੌਬ ਕਰ ਰਹੇ ਹੋ ਪ੍ਰੋਪਰ, ਤੇ ਤੁਹਾਡੀ ਡਿਮਾਂਡ ਉਸ ਦੇਸ਼ 'ਚ ਹੈਗੀ ਹੈ।
ਜੀ ਜੀ। ਹੂੰ ਹੂੰ ਓਕੇ।
ਮੰਨ ਕੇ ਚੱਲੋ ਕੈਨੇਡਾ ਦੇ ਵਿੱਚ ਇੱਕ ਸ਼ੈਫ ਦੀ ਲੋੜ ਹੈ, ਉਹਨਾਂ ਨੂੰ ਉਹ ਸ਼ੈਫ ਨਹੀਂ ਮਿਲ ਰਿਹਾ ਉੱਥੇ, ਤਾਂ ਉਹ ਸ਼ੈਫ ਇੱਥੋਂ ਡਾਇਰੈਕਟ ਪੀਆਰ ਹੋ ਕੇ ਵੀ ਜਾ ਸਕਦਾ ਹੈ।
ਹੂੰ ਹੂੰ ਹੂੰ
ਜੇ ਤੁਹਾਡੇ ਕੋਲੇ ਸ਼ੈਫ ਦਾ ਪੰਜ ਸਾਲ ਦਾ ਐਕਸਪੀਰੀਅੰਸ ਹੈਗਾ ਪ੍ਰੋਪਰ, ਤੇ ਤੁਸੀਂ ਬੈਂਕ ਦੇ ਵਿੱਚ ਤੁਹਾਡੀ ਸੈਲਰੀ ਆਈ ਹੋਈ ਹੈਗੀ ਹੈ, ਤੁਸੀਂ ਸੇਵਿੰਗ ਕੀਤੀ ਹੋਈ ਹੈ ਤੇ ਤੁਹਾਡੇ ਕੋਲੇ ਥੋੜੀ ਬਹੁਤ ਇੰਗਲਿਸ਼ ਦੀ ਨੌਲੇਜ ਹੈਗੀ ਹੈ, ਸਾਢੇ ਚਾਰ ਪੰਜ ਸਾਢੇ ਪੰਜ ਬੈਂਡ ਜੀਟੀ ਦੇ ਤੁਹਾਡੇ ਕੋਲੇ ਹੈਗੀ ਹੈ, ਤਾਂ ਤੁਸੀਂ ਸਿੱਧਾ ਇੱਥੋਂ ਪੀਆਰ ਲਾ ਕੇ ਫਾਈਲ ਲਾ ਸਕਦੇ ਹੋ ਕੈਨੇਡਾ ਦੀ।
ਹੂੰ ਹੂੰ।